ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Shamshir Dast ਵਿੱਚ ਗੱਲ ਕਰਦੇ ਹਾਂ ਦਸਤਾਰ ਦੀ। ਕਿਹੜੀ ਦਸਤਾਰ ਦੀ? ਜਿਸ ਦਸਤਾਰ ਨੂੰ ਅੱਜ ਦੁਨੀਆ ਯਾਦ ਕਰਦੀ ਆ। ਉਹ ਦਸਤਾਰ, ਜਿਹੜੀ ਦਸਤਾਰ ਕਿਸੇ ਵਕਤ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਸਿਰ ਤੇ ਸੁਸ਼ੋਭਿਤ ਹੋਈ ਸੀ। ਸੰਤ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਆਪਣੇ ਜਥੇ ਸਮੇਤ ਵੱਖ-ਵੱਖ ਪਿੰਡਾਂ ਦੇ ਵਿੱਚ ਪ੍ਰਚਾਰ ਕਰਨ ਵਾਸਤੇ ਜਾਇਆ ਕਰਦੇ ਸਨ ਔਰ ਜਥੇ ਦੇ ਵਿੱਚ 51 ਸਿੰਘ ਹੁੰਦੇ ਸਨ, 50 ਸਿੰਘ ਹੋਰ ਹੋਣੇ ਤੇ 51ਵੇਂ ਸੰਤ ਹੋਇਆ ਕਰਦੇ ਸੀ। ਔਰ ਵੱਖ-ਵੱਖ ਪਿੰਡਾਂ ਦੇ ਵਿੱਚ ਕਿਤੇ ਇੱਕ ਹਫ਼ਤੇ ਦਾ ਦੀਵਾਨ ਲਗਾਉਣਾ, ਕਥਾ ਕੀਰਤਨ ਕਰਨਾ, ਕਿਤੇ 2 ਹਫ਼ਤੇ, ਕਿਤੇ 4 ਹਫ਼ਤੇ, ਕਿਤੇ 2 ਦਿਨ, ਕਿਤੇ 3 ਦਿਨ। ਇਸੇ ਤਰ੍ਹਾਂ ਹੀ ਸੰਤ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਬਟਾਲਾ ਦੇ ਲਾਗੇ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਕਾਦੀਆਂ ਕਸਬਾ ਹੈ, ਉੱਥੇ ਜਾਂਦੇ ਆ। ਉੱਥੇ ਦੀਵਾਨ ਲਗਾਇਆ ਜਾਂਦਾ ਔਰ ਪਿੰਡ ਦੇ ਕਈ ਲੋਕਾਂ ਨੇ ਸੰਤਾਂ ਨੂੰ ਘਰੇ ਲੰਗਰ ਪ੍ਰਸ਼ਾਦੇ ਵਾਸਤੇ ਬੁਲਾਇਆ। ਸੰਤ ਆਪਣੇ ਜਥੇ ਸਮੇਤ ਉਹਨਾਂ ਦੇ ਕਹਿਣ ਮੁਤਾਬਕ 5 ਸਿੰਘ, 10 ਸਿੰਘ ਜਾਂ ਜਿੰਨੇ ਵੀ ਉਹ ਕਹਿਣ, ਉਨੇ ਉਹ ਅਗਲੇ ਦੇ ਘਰ ਭੇਜ ਦਿੰਦੇ ਪ੍ਰਸ਼ਾਦਾ ਛਕਣ ਵਾਸਤੇ। ਸੋ ਇਸੇ ਤਰ੍ਹਾਂ ਹੀ ਸੰਤ ਭਿੰਡਰਾਂ ਵਾਲੇ, ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਜਦੋਂ ਇੱਕ ਘਰ ਦੇ ਵਿੱਚ ਜਾਂਦੇ ਆ ਤਾਂ ਪਰਿਵਾਰ ਵਾਲੇ ਸੰਤਾਂ ਨੂੰ ਲੰਗਰ ਛਕਾਉਣ ਤੋਂ ਬਾਅਦ ਇੱਕ ਦਸਤਾਰ ਸੰਤ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੂੰ ਭੇਂਟ ਕਰਦੇ ਆ। ਤਾਂ ਸੰਤ ਜਥੇ ਦੇ ਵਿੱਚ ਬੈਠੇ, ਨਾਲ ਬੈਠੇ ਸਿੰਘਾਂ ਵੱਲ ਵੇਖਦੇ ਆ, ਸਾਰਿਆਂ ਦੇ ਦਸਤਾਰਾਂ ਵੱਲ ਨਿਗਾਹ ਘੁਮਾ ਕੇ ਉਹਨਾਂ ਨੇ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੂੰ ਮੁਖਾਤਬ ਹੋ ਕੇ ਆਖਿਆ ਕਿ ਲੈ ਜਰਨੈਲ ਸਿਆਂ, ਆਹ ਦਸਤਾਰ ਤੂੰ ਬੰਨ੍ਹ ਲੈ। ਤੇ ਸੰਤ ਜਰਨੈਲ ਸਿੰਘ ਜੀ ਉਹ ਦਸਤਾਰ ਫੜ ਲੈਂਦੇ ਆ, ਪਰ ਦੂਜੇ ਪਾਸੇ ਜੋ ਪਰਿਵਾਰ ਹੁੰਦਾ ਉਹਨੂੰ ਇਹ ਗੱਲ ਬਹੁਤੀ ਜਚਦੀ ਨਹੀਂ। ਉਹ ਮਨ ਹੀ ਮਨ ਵਿੱਚ ਸੋਚਦੇ ਹਨ ਕਿ ਅਸੀਂ ਦਸਤਾਰ ਸੰਤ ਕਰਤਾਰ ਸਿੰਘ ਜੀ ਨੂੰ ਦਿੱਤੀ ਤੇ ਸੰਤਾਂ ਨੇ ਅਗਾਂਹ ਆਪਣੇ ਕਿਸੇ ਨਾਲ ਦੇ ਸਿੰਘ ਨੂੰ ਦੇ ਦਿੱਤੀ। ਸੋ ਉਹਨਾਂ ਦੇ ਹਾਵ ਭਾਵ ਵੇਖਦਿਆਂ ਸੰਤ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਬਚਨ ਕੀਤਾ ਕਿ ਇਸ ਦਸਤਾਰ ਦੀ ਯਾਦ ਰਹਿੰਦੀ ਦੁਨੀਆ ਤੱਕ ਰਹੇਗੀ। ਔਰ ਸੰਤ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਇਹਨਾਂ ਬਚਨਾਂ ਦੀ ਜੋ ਰਮਜ਼ ਆ, ਉਹ ਰਮਜ਼ 25 ਅਗਸਤ 1977 ਵਾਲੇ ਦਿਨ ਸਮਝ ਆਈ ਸੀ ਸਿੱਖ ਕੌਮ ਨੂੰ ਜਾਂ ਜਥੇ ਵਿੱਚ ਸ਼ਾਮਲ ਸਿੰਘਾਂ ਨੂੰ, ਜਦੋਂ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਦਮਦਮੀ ਟਕਸਾਲ ਦੇ 14ਵੇਂ ਮੁਖੀ ਬਣਦੇ ਹਨ ਔਰ ਉਹਨਾਂ ਦੀ 25 ਅਗਸਤ 1977 ਵਾਲੇ ਦਿਨ ਦਸਤਾਰਬੰਦੀ ਹੁੰਦੀ ਆ। ਇਸੇ ਤਰ੍ਹਾਂ ਹੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਜੂਨ 1984 ਨੂੰ ਵਾਪਰੇ ਘੱਲੂਘਾਰੇ ਦੀ ਯਾਦ ਦੇ ਵਿੱਚ ਪਹਿਲੀ ਵਰ੍ਹੇਗੰਢ ਮਨਾਈ ਜਾਣੀ ਸੀ 1985 ਦੇ ਵਿੱਚ। ਉਦੋਂ ਅਸੀਂ ਦਰਬਾਰ ਸਾਹਿਬ ਕੰਪਲੈਕਸ ਦੇ ਵਿੱਚ ਰਿਹਾ ਕਰਦੇ ਸੀ। ਸੋ ਇਹ ਪ੍ਰੋਗਰਾਮ 6 ਜੂਨ ਨੂੰ ਰੱਖਿਆ ਗਿਆ ਸੀ All India Sikh Students Federation ਵੱਲੋਂ, ਦਮਦਮੀ ਟਕਸਾਲ ਵੱਲੋਂ ਅਤੇ ਸੰਯੁਕਤ ਅਕਾਲੀ ਦਲ ਦੀ ਤਰਫੋਂ ਸਾਂਝੇ ਤੌਰ ਤੇ। ਔਰ ਸ਼ਹੀਦੀ ਸਮਾਗਮ ਮੰਜੀ ਸਾਹਿਬ ਦੀਵਾਨ ਹਾਲ ਵਿਖੇ ਹੋਣਾ ਸੀ। ਔਰ ਇਸ ਤੋਂ ਕੁਝ ਦਿਨ ਪਹਿਲਾਂ, 2-3 ਕੁ ਦਿਨ ਪਹਿਲਾਂ ਦੀ ਗੱਲ ਆ ਕਿ ਮੈਂ, ਭਾਈ ਸਤਪਾਲ ਸਿੰਘ ਢਿੱਲੋਂ, ਭਾਈ ਕਮਲਜੀਤ ਸਿੰਘ ਸੁਲਤਾਨਵਿੰਡ, ਭਾਈ ਮਹਿੰਦਰ ਸਿੰਘ ਪੱਤਰਕਾਰ ਅਤੇ ਭਾਈ ਸਰਬਜੀਤ ਸਿੰਘ ਬਾਠ, ਅਸੀਂ ਪੰਜੇ ਜਣੇ ਅਕਾਲ ਰੈਸਟ ਹਾਊਸ ਦੇ ਕਮਰੇ ਵਿੱਚ ਬੈਠੇ ਸੀ, ਕਿਉਂਕਿ ਅਕਾਲ ਰੈਸਟ ਹਾਊਸ ਦੇ ਵਿੱਚ ਉਸ ਵੇਲੇ ਸਾਡੇ ਕੋਲ 5-6 ਕਮਰੇ ਹੁੰਦੇ ਸੀ। ਉੱਥੇ ਬੈਠੇ ਵਿਚਾਰ ਕਰ ਰਹੇ ਸੀ ਸ਼ਹੀਦੀ ਸਮਾਗਮ ਬਾਰੇ, ਤੇ ਗੱਲ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ ਸ਼ਹਾਦਤ ਜਾਂ ਉਹਨਾਂ ਦੇ ਜਿਉਂਦੇ ਹੋਣ ਤੇ ਫਸੀ ਹੋਈ ਸੀ, ਉਹ 'ਤੇ ਵਿਚਾਰ ਹੋ ਰਹੀ ਸੀ। ਮੇਰੇ ਸਮੇਤ ਭਾਈ ਸਤਪਾਲ ਸਿੰਘ ਢਿੱਲੋਂ ਅਤੇ ਭਾਈ ਕਮਲਜੀਤ ਸਿੰਘ ਸੁਲਤਾਨਵਿੰਡ, ਅਸੀਂ ਤਿੰਨੇ ਜਣੇ ਸੰਤਾਂ ਨੂੰ ਸ਼ਹੀਦ ਮੰਨਦੇ ਹੋਏ ਉਹਨਾਂ ਦੇ ਸ਼ਹੀਦ ਹੋਣ ਦੀਆਂ ਦਲੀਲਾਂ ਦੇ ਰਹੇ ਸੀ ਤੇ ਭਾਈ ਸਰਬਜੀਤ ਸਿੰਘ ਉਹਨਾਂ ਦੇ ਜਿਉਂਦੇ ਹੋਣ ਦੀਆਂ ਦਲੀਲਾਂ ਦੇ ਰਿਹਾ ਸੀ। ਭਾਈ ਮਹਿੰਦਰ ਸਿੰਘ ਚੁੱਪਚਾਪ ਦੇਖਦੇ ਰਹੇ, ਸੁਣਦੇ ਰਹੇ, ਤਾਂ ਉਹਨਾਂ ਆਖਿਆ ਥੋੜ੍ਹੇ ਚਿਰ ਬਾਅਦ ਕਿ ਬਸ ਕਰੋ, ਬਸ ਕਰੋ। ਚਾਹੇ ਕੋਈ ਸੰਤ ਜਰਨੈਲ ਸਿੰਘ ਨੂੰ ਜਿਉਂਦਾ ਸਮਝ ਲਵੇ, ਚਾਹੇ ਉਹਨਾਂ ਨੂੰ ਸ਼ਹੀਦ ਹੋਇਆ ਮੰਨ ਲਵੇ, ਪਰ ਅਸਲ ਗੱਲ ਇਹ ਆ ਕਿ ਜਦੋਂ ਵੀ ਕੌਮ ਤੇ ਕੋਈ ਪੀੜ ਪਵੇਗੀ, ਜਦੋਂ ਵੀ ਕੌਮ ਤੇ ਕੋਈ ਸਮੱਸਿਆ ਆਵੇਗੀ ਕੌਮੀ ਤੌਰ ਤੇ, ਤਾਂ ਸਮੁੱਚੀ ਕੌਮ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੂੰ ਆਵਾਜ਼ਾਂ ਮਾਰੇਗੀ, ਰੋ ਰੋ ਕੇ ਆਵਾਜ਼ਾਂ ਮਾਰੇਗੀ। ਅੱਜ ਆਪਾਂ ਇਹ ਵਰਤਾਰਾ ਵੇਖ ਸਕਦੇ ਹਾਂ, ਕਿਉਂਕਿ ਉਸ ਸ਼ਖਸੀਅਤ ਦੇ ਸਮਾਨ ਕੋਈ ਵੀ ਕੌਮੀ ਲੀਡਰ ਕੌਮ ਨੂੰ ਉਹਨਾਂ ਤੋਂ ਬਾਅਦ ਨਸੀਬ ਨਹੀਂ ਹੋਇਆ।
ਇਹ ਗੱਲ ਵੀ ਵਿਚਾਰਨਯੋਗ ਹੈ ਕਿ ਧਰਮੀ ਹੋਣਾ ਗੱਲ ਹੋਰ ਹੈ ਤੇ ਧਰਮੀ ਬਣਨਾ ਗੱਲ ਹੋਰ ਆ ਤੇ ਧਰਮੀ ਅਖਵਾਉਣਾ ਗੱਲ ਬਿਲਕੁਲ ਹੋਰ ਆ। ਧਰਮੀ ਹੋਣਾ ਸਿੱਖ ਵਾਸਤੇ ਜ਼ਰੂਰੀ ਆ। ਇਸੇ ਤਰ੍ਹਾਂ ਹੀ ਖਾਲਿਸਤਾਨੀ ਹੋਣਾ ਸਿੱਖ ਵਾਸਤੇ ਜ਼ਰੂਰੀ ਆ, ਖਾਲਿਸਤਾਨੀ ਅਖਵਾਉਣਾ ਕੋਈ ਜ਼ਰੂਰੀ ਨਹੀਂ। ਇਹਨਾਂ ਦੋਨਾਂ ਚੀਜ਼ਾਂ ਦੇ ਵਿੱਚ, ਅਖਵਾਉਣ ਵਿੱਚ ਅਤੇ ਬਣਨ ਵਿੱਚ ਬਹੁਤ ਜ਼ਿਆਦਾ ਫਰਕ ਆ। ਸੋ ਖਾਲਿਸਤਾਨੀ ਬਣਨਾ ਹੈ, ਧਰਮੀ ਬਣਨਾ ਹੈ। ਔਰ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੂੰ ਆਪਣੀ ਇਹੋ ਹੀ ਸ਼ਰਧਾਂਜਲੀ ਹੋਵੇਗੀ ਕਿ ਉਹਨਾਂ ਵੱਲੋਂ ਪਾਏ ਹੋਏ ਪੂਰਨਿਆਂ ਤੇ ਚੱਲੀਏ, ਕੌਮ ਦੀ ਵੱਧ ਚੜ੍ਹ ਕੇ ਸੇਵਾ ਕਰੀਏ, ਕੌਮ ਦੇ ਗਲੋਂ ਗੁਲਾਮੀ ਲਾਹੁਣ ਵਾਸਤੇ ਚੱਲ ਰਹੇ ਸੰਘਰਸ਼ ਦੇ ਵਿੱਚ ਵੱਧ ਤੋਂ ਵੱਧ ਯੋਗਦਾਨ ਪਾਈਏ ਤਾਂ ਕਿ ਕੌਮ ਆਪਣੇ ਗਲੋਂ ਗੁਲਾਮੀ ਲਾਹ ਕੇ ਆਜ਼ਾਦੀ ਦਾ ਨਿੱਘ ਮਾਣ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।